ਜਦੋਂ ਮਹਾਂਪੁਰਖ ਸਿਰ ਤੇ ਹੱਥ ਰੱਖਦੇ ਨੇ, ਮੂਲ ਮੰਤਰ ਸਾਹਿਬ ਦਿੰਦੇ। ਜਦੋਂ ਤੁਹਾਨੂੰ ਮਹਾਂਪੁਰਖ ਨਾਮ ਦੇਣਗੇ, ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ, ਧਰਮਰਾਜ ਦੇ ਖਾਤੇ 'ਚੋਂ ਤੁਹਾਡਾ ਨਾਮ ਕੱਟਿਆ ਜਾਣਾ, ਲਾਲ ਲਕੀਰ ਵੱਜ ਜਾਂਦੀ ਹੈ। ਇਹ ਧਰਮਰਾਜ ਦਾ ਖਾਤਾ ਨਹੀਂ ਰਹਿ ਜਾਂਦਾ। ਮਹਾਰਾਜ ਕਹਿੰਦੇ, ਧਰਮ ਰਾਏ ਅਬ ਕਹਾਂ ਕਰੇਗੋ ਜੋ ਫਾਟਿਓ ਸਗਲੋ ਲੇਖਾ। ਲੇਖਾ ਹੀ ਪਾੜਤਾ, ਉੱਥੇ ਲੇਖਾ ਨਹੀਂ ਰਹਿ ਗਿਆ। ਫਿਰ ਗੁਰੂ ਨਾਨਕ ਦੇ ਘਰ ਜਿਸ ਦਿਨ ਤੋਂ ਨਾਮ ਲਿਆ, ਉਦਣ ਤੋਂ ਨਵਾਂ ਜਨਮ ਸ਼ੁਰੂ ਹੋ ਗਿਆ। ਮਹਾਨੰਦ ਭਏ ਸੁਖ ਪਾਇਆ ਸੰਤਨ ਕੈ ਪ੍ਰਸਾਦੇ, ਕਹੋ ਨਾਨਕ ਹਰ ਸਿਉ ਮਨ ਮਾਨਿਆ ਰੰਗ ਰਤੇ ਬਿਸਮਾਦੇ। ਬਿਸਮਾਦ, ਆਨੰਦ, ਖੇੜਾ ਇਹ ਮਿਲ ਜਾਂਦਾ ਰੱਬ ਦੇ ਪਿਆਰਿਆਂ ਨਾਲ ਜੁੜ ਕੇ। ਰੱਬ ਦੇ ਪਿਆਰਿਆਂ ਨੇ ਤੁਹਾਨੂੰ ਗੁਰੂ ਨਾਨਕ ਸਾਹਿਬ ਨਾਲ ਜੋੜ ਦੇਣਾ। ਜਦੋਂ ਮਹਾਂਪੁਰਖ ਸਿਰ ਤੇ ਹੱਥ ਰੱਖਦੇ ਨੇ, ਮੂਲ ਮੰਤਰ ਸਾਹਿਬ ਦਿੰਦੇ। ਜਦੋਂ ਤੁਹਾਨੂੰ ਮਹਾਂਪੁਰਖ ਨਾਮ ਦੇਣਗੇ, ਗੁਰੂ ਗ੍ਰੰਥ ਸਾਹਿਬ ਨਾਲ ਜੋੜਨਗੇ, ਧਰਮਰਾਜ ਦੇ ਖਾਤੇ 'ਚੋਂ ਤੁਹਾਡਾ ਨਾਮ ਕੱਟਿਆ ਜਾਣਾ, ਲਾਲ ਲਕੀਰ ਵੱਜ ਜਾਂਦੀ ਹੈ। ਇਹ ਧਰਮਰਾਜ ਦਾ ਖਾਤਾ ਨਹੀਂ ਰਹਿ ਜਾਂਦਾ। ਮਹਾਰਾਜ ਕਹਿੰਦੇ, ਧਰਮ ਰਾਏ ਅਬ ਕਹਾਂ ਕਰੇਗੋ ਜੋ ਫਾਟਿਓ ਸਗਲੋ ਲੇਖਾ। ਲੇਖਾ ਹੀ ਪਾੜਤਾ, ਉੱਥੇ ਲੇਖਾ ਨਹੀਂ ਰਹਿ ਗਿਆ। ਫਿਰ ਗੁਰੂ ਨਾਨਕ ਦੇ ਘਰ ਜਿਸ ਦਿਨ ਤੋਂ ਨਾਮ ਲਿਆ, ਉਦਣ ਤੋਂ ਨਵਾਂ ਜਨਮ ਸ਼ੁਰੂ ਹੋ ਗਿਆ। ਮਹਾਨੰਦ ਭਏ ਸੁਖ ਪਾਇਆ ਸੰਤਨ ਕੈ ਪ੍ਰਸਾਦੇ, ਕਹੋ ਨਾਨਕ ਹਰ ਸਿਉ ਮਨ ਮਾਨਿਆ ਰੰਗ ਰਤੇ ਬਿਸਮਾਦੇ। ਬਿਸਮਾਦ, ਆਨੰਦ, ਖੇੜਾ ਇਹ ਮਿਲ ਜਾਂਦਾ ਰੱਬ ਦੇ ਪਿਆਰਿਆਂ ਨਾਲ ਜੁੜ ਕੇ। ਰੱਬ ਦੇ ਪਿਆਰਿਆਂ ਨੇ ਤੁਹਾਨੂੰ ਗੁਰੂ ਨਾਨਕ ਸਾਹਿਬ ਨਾਲ ਜੋੜ ਦੇਣਾ।